ਕਹਿੰਦੇ ਬੜੇ ਦਾਅਵੇ ਕੀਤੇ ਗਏ ਸੀ ਕਿ ਗੰਗਾ ਦਾ ਪਾਣੀ ਸਾਫ਼ ਹੈ ਤੇ ਸ਼ੁੱਧ ਹੈ। ਤਾਂ ਦੋਸਤੋ, ਇੱਕ ਅੰਗਰੇਜ਼ ਗੋਰਾ ਆਇਆ, ਉਹਨੇ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਹੈ, ਬਲੌਗ ਬਣਾ ਕੇ ਲੈ ਕੇ ਗਿਆ ਤੇ ਲੋਕਾਂ ਨੂੰ ਦੱਸ ਰਿਹਾ ਕਿ ਗੰਗਾ ਦੇ ਵਿੱਚ ਜਿਹੜੀ ਗੰਦਗੀ ਹੈ ਕਿਸ ਤਰੀਕੇ ਦੇ ਨਾਲ ਲੋਕ ਫੈਲਾਉਂਦੇ ਨੇ। ਤਾਂ ਦੋਸਤੋ, ਪਹਿਲਾਂ ਤਾਂ ਅਵੇਅਰ ਹੋ ਜਾਓ, ਜਿਹੜੇ ਲੋਕਾਂ ਨੇ ਗੰਦਗੀ ਫੈਲਾਈ ਆ ਉਹਨਾਂ ਦੇ ਲਈ ਵੀਡੀਓ ਹੈ ਇਹ, ਤੇ ਉਹਨਾਂ ਤੱਕ ਪਹੁੰਚਾ ਦਿਓ। ਤੇ ਕਿਤੇ ਨਾ ਕਿਤੇ ਲਾਹਣਤਾਂ ਵੀ ਬਣਦੀਆਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਗੰਗਾ ਦੇ ਪਾਣੀ ਨੂੰ ਇਸ ਤਰੀਕੇ ਦੇ ਨਾਲ ਗੰਦਾ ਕੀਤਾ ਹੈ। ਆਓ ਪਹਿਲਾਂ ਵੀਡੀਓ ਦੇਖਦੇ ਹਾਂ ਵੀ ਬਲੌਗ ਦੇ ਵਿੱਚ ਗੋਰਾ ਕੀ ਕਹਿ ਰਿਹਾ ਹੈ, ਸਮਝਾ ਕੀ ਰਿਹਾ ਹੈ ਤੇ ਦੱਸ ਕੀ ਰਿਹਾ ਹੈ, ਕਿਸ ਤਰੀਕੇ ਦੇ ਨਾਲ ਸਮਝਾਇਆ ਕਿ ਗੰਦਗੀ ਜਿਹੜੀ ਹੈ ਉਹ ਕਿੰਨੀ ਜ਼ਿਆਦਾ ਵਧੀ ਪਈ ਹੈ। ਤਾਂ ਉਹ ਵੀਡੀਓ ਦੇਖੋ ਤੇ ਕਰ ਦਿਓ ਸ਼ੇਅਰ, ਹਨਾ। ਆਓ ਸੁਣਦੇ ਹਾਂ ਵੀਡੀਓ।
Taking a dip in the most holy river in the world, the Ganges.
ਦੇਖੋ ਜੀ, ਇਸ਼ਨਾਨ ਕਰਨ ਲਈ ਆਇਆ, ਦੇਖੋ।
Oh, look it! I got a gift from the Ganges. Oh, it's someone's underwear. Some people here, they drink the water. You drink, right?
Yeah. No, no, no.
No, bad. Why is it dangerous? Pee pee poo poo? Pee pee poo poo. <laughs> We're going down to see the local swimming hole. This is
ਲਓ ਜੀ, ਇੱਕ ਹੋਰ ਦ੍ਰਿਸ਼ ਵੀ ਦਿਖਾਤਾ ਵੀ ਜਿਹੜੀ ਗੰਦਗੀ ਹੈ ਸ਼ਹਿਰਾਂ ਦੇ ਵਿੱਚ ਕਿੰਨੀ ਵਧੀ ਹੋਈ ਹੈ, ਦੇਖੋ।
You can see the garbage slopes of the Blue Lagoon. I think someone in the distance there is taking a poopy and bask in its glory.
ਤਾਂ ਦੋਸਤੋ, ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਆਪਣੀ ਰਾਏ ਇਸ ਗੋਰੇ ਦੇ ਲਈ ਕਮੈਂਟਾਂ 'ਚ ਸਾਂਝੀ ਕਰਨੀ ਹੈ ਕਿ ਇਹ ਗੋਰਾ ਸਮਝਾਉਣਾ ਕੀ ਚਾਹੁੰਦਾ ਹੈ ਤੇ ਜਿਹੜੀ ਇਹ ਕਰ ਰਿਹਾ ਗੱਲ ਵੀ ਗੰਦਗੀ ਫੈਲਾਈ ਹੋਈ ਆ, ਤਾਂ ਉਸ ਬਾਰੇ ਤੁਸੀਂ ਵੀ ਦੋਸਤੋ ਚਾਨਣਾ ਪਾਇਓ। ਉਹਨਾਂ ਲੋਕਾਂ ਨੂੰ ਤਾਂ ਲਾਹਣਤਾਂ ਬਣਦੀਆਂ ਜਿਹੜੇ ਇਸ਼ਨਾਨ ਕਰਨ ਦੇ ਲਈ ਜਾਂਦੇ ਨੇ ਤੇ ਗੰਦਗੀ ਫੈਲਾਉਂਦੇ ਨੇ ਜਾਂ ਕੂੜਾ ਕਰਕਟ ਗੰਗਾ ਨਦੀ ਦੇ ਆਲੇ ਦੁਆਲੇ ਸਿੱਟ ਦਿੰਦੇ ਨੇ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।